ਕਰਕੇ ਸਾਡੇ ਪਰਿਵਾਰਿਕ ਜੋ ਘਰੇਲੂ ਲੇਡੀਜ਼ ਨੇ ਉਹਨਾਂ ਨੂੰ ਕਨਕ ਲੈਣ ਵਾਸਤੇ ਲੰਬੀ ਲੰਬੀ ਲੈਣਾ ਚ ਖਲੋਣਾ ਪੈਂਦਾ ਸੀ 2 2 3 3 4 4 5 5 ਘੰਟੇ ਵਾਰੀ ਨਹੀਂ ਆਂਦੀ ਸੀ ਸੋ ਕਈ ਲੋਕ ਸਰਵਿਸ ਵੀ ਕਰਦੇ ਸੀ ਤੇ ਕਈ ਲੋਕ ਮਤਲਬ ਜੋ ਜਿਹੜੇ ਲੋਕ ਹੈਂਡੀਕੈਪਡ ਸੀ ਉਹਨਾਂ ਨੂੰ ਬਹੁਤ ਦਿੱਕਤ ਆਉਂਦੀ ਐ ਅਸੀਂ ਨਵਾ ਪਰ ਅੱਲਾ ਕੀਤਾ ਵਾ ਕਿ ਜਿਹੜੇ ਲੋਕ ਹੈਂਡੀਕੈਪ ਨਹੀਂ ਜਾਂ ਬਹੁਤ ਜ਼ਿਆਦਾ ਬਜ਼ੁਰਗ ਨੇ ਜਾਂ ਜਿਹੜੇ ਸਰਵਿਸ ਕਰਨ ਵਾਲੇ ਨੇ ਉਹਨਾਂ ਦੇ ਘਰਾਂ 'ਚ ਜਾ ਕੇ ਅਸੀਂ ਦੀਪੋਲ ਐ ਕੋ ਪੱਛੀਆਂ ਕਟਾਵਾਂਗੇ ਤਾਂ ਕਿ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਕੋਈ ਮੁਸ਼ਕਲ ਨਾ ਹੋਵੇ ਇਹ ਸਹੂਲਤ ਅਸੀਂ ਘਰ-ਘਰ ਦੇਂਜੋ ਬਹੁਤ ਅੱਛਾ ਕੰਮ ਕੀਤਾ ਨਾਨਾ ਨੇ ਅਜੇ ਕਿ ਐਸਾ ਕਦੀ ਸਾਡੀ ਲਾਈਫ 'ਚ ਕੋਈ ਆ ਨਹੀਂ ਕਦੀ ਕਿਸੇ ਕੰਪਨੀ ਨੇ ਕੀਤਾ ਨਹੀਂ ਆ ਸਾਨੂੰ ਬਹੁਤ ਧੱਕੇ ਖਾਣੇ ਪੈਂਦੇ ਸੀ ਯਾ ਕਿ ਬਜੇ ਸਾਡੇ ਘਰ-ਘਰ ਆ ਕੇ ਸਾਨੂੰ ਪੱਟੀਆਂ ਕੱਟਣ ਭਾ ਦੇ ਨੇ ਸਾਨੂੰ ਬਹੁਤ ਖੁਸ਼ੀ ਆ ਆਉਣ ਵਾਲੇ ਸਮੇਂ 'ਚ ਅਸੀਂ ਕਹਿੰਦੇ ਆ ਸਾਡਾ ਖੌਫਾ ਇਹ ਵੀ ਹੋਣਾ ਚਾਹੀਦਾ ਹੈ ਪਰ ਸਾਨੂੰ ਇਹ ਸਭ ਦੇਖ ਕੇ ਬੜੀ ਖੁਸ਼ੀ ਹੈ ਕਿ ਉਹਨਾਂ ਨੇ ਸਾਡਾ ਸਾਥ ਦਿੱਤਾ ਇਸ ਕੰਮ ਦੇ ਵਿੱਚ ਅਸੀਂ ਬਹੁਤ ਖੁਸ਼ ਹਾਂ ਗਿਨਾ ਮਜੀ ਦੇ ਲਾਗੜੀ ਸਾਂਚੀ ਟਾਲਵਰ ਗਲੀ ਕੋਟੂਮਨ ਫੁੱਲਨਾਲਾ ਚੌਕ ਜਿਹੜਾ ਪ੍ਰਾਲਾ ਕੀਤਾ ਗਿਆ ਕਾਉਂਸਲਰ ਨੇ ਬਹੁਤ ਅੱਛਾ ਕੰਮ ਕੀਤਾ ਹੈ ਇਹਨਾਂ ਨੇ ਅਜੇ ਕਿ ਐਸਾ ਕਦੀ ਸਾਡੀ ਲਾਈਫ 'ਚ ਹੋਇਆ ਨਹੀਂ ਕਦੀ ਕਿਸੇ ਕਾਉਂਸਲਰ ਨੇ ਕੀਤਾ ਨਹੀਂ ਆ ਸਾਨੂੰ ਬਹੁਤ ੱੱਕੇ ਖਾਣੇ ਪੈਂਦੇ ਸੀ ਫਿਰਨਾ ਪੈਂਦਾ ਸੀ ਹਫ਼ਤਾ ਹਫ਼ਤਾ ਜਾ ਕੇ ਪੱਟੀਆਂ ਸਾਡੇ ਫਿਰ ਸਾਨੂੰ ਬਾਅਦ 'ਚ ਮਿਲਦੀਆਂ ਸੀ ਤੇ ਹੁਣ ਅਸਟਰਾ ਤੁਹਾਨੂੰ ਕੁਝ ਨਹੀਂ ਆ ਕਿ ਸਾਡੇ ਘਰ ਘਰ ਆ ਕੇ ਸਾਨੂੰ ਪਰਚੀਆਂ ਟੱਕ ਨੂੰ ਪਾ ਰਹੇ ਨੇ ਸਾਨੂੰ ਬਹੁਤ ਖੁਸ਼ੀ ਆ ਆਉਣ ਵਾਲੇ ਸਮੇਂ ਚ ਅਸੀਂ ਕਹਿੰਦੇ ਆ ਸਾਡਾ ਕੌਣ ਸਾ ਇਹ ਵੀ ਹੋਣਾ ਚਾਹੀਦਾ ਲੱਗਦਾ ਕਿ ਪਹਿਲਾਂ ਹੁੰਦਾ ਜੀ ਰਿਸ਼ਤੇਦਾਰਾਂ ਨੂੰ ਕਣਕ ਦੇ ਦਿੱਤੀ ਜਾਂਦੀ ਸੀ ਲੋਕ ਮੁੜ ਕੇ ਆ ਜਾਂਦੇ ਸੀ ਨਹੀਂ ਜੀ ਬਹੁਤ ਹੁੰਦਾ ਹੀ ਇਸ ਤਰ੍ਹਾਂ ਮਧੇ ਹਫਤਾ ਲੱਗ ਜਾਂਦਾ ਹੀ ਪਹਿਲਾਂ ਆਪਾਂ ਦੋ ਦੋ ਘੰਟੇ ਖਲੋ ਕੇ ਐਂਡ ਜਾ ਕੇ ਕਹਿੰਦੇ ਕਣਕ ਖਤਮ ਹੋ ਗਈ ਜੀ ਪੱਤੀ ਚਲ ਗਈ ਆ ਜਾਂ ਕੁਝ ਚਲ ਗਿਆ ਬੜੇ ਪ੍ਰੋਬਲਮ ਸਾਨੂੰ ਕ੍ਰੀਏਟ ਕਰਨੀ ਪੈਂਦੀ ਸੀ ਉਹਨਾਂ ਨੂੰ ਤੇ ਸਾਨੂੰ ਬਹੁਤ ਗੁੱਸਾ ਵੀ ਆਉਂਦਾ ਹੀ ਲੇਡੀਜ਼ ਨੂੰ ਕੋਕੇ ਘਰ ਦੇ ਕੰਮ ਛੱਡ ਕੇ ਅਸੀਂ ਆਪਣੇ ਬੱਚਿਆਂ ਨੂੰ ਕੱਲਾ ਛੱਡ ਕੇ ਜਾਣਾ ਪੈਣਾ ਇਹ ਪਰ ਸਾਨੂੰ ਇਹ ਸਭ ਦੇਖ ਕੇ ਬੜੀ ਖੁਸ਼ੀ ਆ ਗਈ ਉਹਨਾਂ ਨੇ ਸਾਡਾ ਸਾਥ ਦਿੱਤਾ ਇਸ ਕੰਮ ਦੇ ਵਿੱਚ ਅਸੀਂ ਬਹੁਤ ਖੁਸ਼ ਹੈਗੇ ਆਂ ਸਾਫ ਸਾਈ ਵੱਲੋਂ ਲੈ ਕੇ ਜਿਹੜੇ ਕੰਮ ਕਰਵਾਏ ਜਿਹੜੇ ਕਾਊਂਟਰਰ ਕਰਵਾਏ ਸਾਫ ਸਾਈ ਵੱਲੋਂ ਵੀ ਬਹੁਤ ਅੱਛਾ ਕੰਮ ਹੋ ਰਿਹਾ ਵਾ ਅਸੀਂ ਇਹ ਨਹੀਂ ਕਹਿ ਸਕਦੇ ਵੀ ਇੱਕਦਮ ਕੰਮ ਹੋ ਜਾਏ ਪਰ ਹਾਂ ਜੋ ਸੀ ਕੰਪਲੇਨ ਕਰਕੇ ਆਣਾ ਕੁਝ ਕਹਿ ਕੇ ਆਨੇ ਆ ਦੋ ਦਿਨ ਵਾਇਆ ਉਸੇ ਥੇ ਆ ਕੇ ਆਪਣਾ ਕੰਮ ਕਰਕੇ ਜਾਂਦੇ ਨੇ ਸਾਡੀ ਗਲੀਆਂ ਵਗੈਰਾ ਬਹੁਤ ਸਾਫ਼ ਸੁਥਰੀਆਂ ਹੋ ਰਹੀਆਂ ਨੇ ਅੱਜ। ਸਾਡੀ ਕਣਕਲਾ ਸਭ ਤੋਂ ਮੁद्दा ਸੀ ਉਹ ਹੱਲ ਹੋ ਗਿਆ ਤੁਹਾਡਾ। ਬਹੁਤ ਅੱਛਾ ਮੁੱਦਾ ਸੀ ਇਹ ਬਹੁਤ ਅੱਛਾ ਹੀ ਹੋਇਆ ਕੰਮ ਸਾਡੇ ਵੱਲੋਂ। ਇਸ ਗੜਾ ਵੀ ਕਾਫੀ ਹੁੰਦਾ ਸੀ ਉੱਥੇ ਕਹਿੰਦੇ ਵੀ। ਹਾਂ ਬਹੁਤ ਜ਼ਿਆਦਾ ਹੁੰਦਾ ਹੈ ਲੇਡੀਜ਼ ਦਾ। ਪਟਾ ਤਾਂ ਲਿਖੋ ਕਿ ਲੇਡੀ ਨਹੀਂ ਜਾਂਦੀ ਘਰ-ਬਾਰ ਆਪਣਾ ਕੰਮ ਛੱਡ ਕੇ। ਲੇੜੀ ਦਾ ਬਹੁਤ ਜ਼ਿਆਦਾ ਝਗੜਾ ਹੁੰਦਾ ਹੈ। ਪਰ ਹੁਣ ਆ ਜਿਕੇ ਉਹ ਸਭ ਚੀਜ਼ਾਂ ਤੋਂ ਵੀ ਬਚ ਗਏ ਆ। ਠਕਾਰਾ ਮਿਲ ਗਿਆ। ਇਹ ਘਰ-ਘਰ ਆ ਕੇ ਸਾਡਾ ਕੰਮ ਹੋ ਰਿਹਾ। ਬਹੁਤ ਅੱਛੀ ਗੱਲ ਹੈ। 10 ਵਾਰ ਜੀ ਮ ਸੈਂਟਰਲ ਕਾਮਰਸ ਸਰਕਲ ਕੀ ਪ੍ਰਾਣਾਲੀ ਕਿਹਨੂੰ ਕਦੇ ਲੋ ਜੀ ਅਸੀਂ ਜਦੋਂ ਵੇਖਿਆ ਅਤੇ ਸੇਵਾ ਕਰਦੇ ਸੀ ਐਨਜੀਓ ਵੱਲੋਂ ਜਾਹੋ ਕਲੱਬ ਵੱਲੋਂ ਤੇ ਜਦੋਂ ਲੋਕ ਕਨਕ ਦੀ ਇੱਥੇ ਲਾਈਨ ਲੱਗਦੀ ਸੀ ਲੰਬੀ ਲਾਈਨ ਲੇਡੀਜ਼ ਦੀ ਜੋ ਬਜ਼ੁਰਗ ਨੇ ਹੈਂਡੀਕੈਪਡ ਲੋਕ ਨੇ ਖਾਸ ਕਰਕੇ ਸਾਡੇ ਪਰਿਵਾਰਿਕ ਜੋ ਘਰੇਲੂ ਲੇਡੀਜ਼ ਨੇ ਉਹਨਾਂ ਨੂੰ ਕਨਕ ਲੈਣ ਵਾਸਤੇ ਲੰਬੀ ਲੰਬੀ ਲਾਈਨਾਂ ਚ ਖਲੋਣਾ ਪੈਂਦਾ ਸੀ ਦੋ ਦੋ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਘੰਟੇ ਵਾਰ ਨਹੀਂ ਆਂਦੀ ਸੀ ਕਈ ਵਾਰੀ ਸਰਵਰ ਡਾਊਨ ਹੋ ਜਾਂਦਾ ਸੀ ਕਈ ਵਾਰੀ ਮਗਰੋਂ ਅਨਦਰ ਨੈਟਵਰਕ ਖਰਾਬ ਹੋ ਜਾਂਦਾ ਸੀ ਉਹਦੇ ਨਾਲ ਜਿਹੜਾ ਹੀ ਇੱਕ ਲੋਕਾਂ ਨੂੰ ਬੜੀ ਪਰੇਸ਼ਾਨੀ ਤੇ ਬੜੀ ਦਿੱਕਤ ਆਂਦੀ ਸੀ ਕਈ ਵਾਰੀ ਇਸ ਤਰ੍ਹਾਂ ਹੁੰਦਾ ਸੀ ਕਿ ਆਪਣੀ ਸਾਰੀ ਦਿਹਾੜੀ ਤੋੜ ਕੇ ਜਿਹੜਿਆ ਲੇਡੀਜ਼ ਇੱਥੇ ਆਂਦੀਆਂ ਸੀ ਤੇ ਉਹਨਾਂ ਨੂੰ ਅਗਲੇ ਦਿਨ ਫੇਰ ਦਿਹਾੜੀ ਤੋੜਨੀ ਪੈਂਦੀ ਸੀ ਸੋ ਕਈ ਲੋਕ ਸਰਵਿਸ ਵੀ ਕਰਦੇ ਸੀ ਤੇ ਕਈ ਲੋਕ ਮਤਲਬ ਜੋ ਜਿਹੜੇ ਲੋਕ ਹੈਂਡੀਕੈਪਡ ਸੀ ਉਹਨਾਂ ਨੂੰ ਬਹੁਤ ਦਿੱਕਤ ਆਂਦੀ ਐ ਅਸੀਂ ਉਸ ਚੀਜ਼ ਨੂੰ ਵੇਖਦੇ ਹੋਏ ਇੱਕ ਨਵਾਂ ਉਪਰਾਲਾ ਕੀਤਾ ਵਾ ਕਿ ਜਿਹੜੇ ਲੋਕ ਹੈਂਡੀਕੈਪ ਨਹੀਂ ਜਾਂ ਬਹੁਤ ਜ਼ਿਆਦਾ ਬਜ਼ੁਰਗ ਨਹੀਂ ਜਾਂ ਜਿਹੜੇ ਸਰਵਿਸ ਕਰਨ ਵਾਲੇ ਨੇ ਉਹਨਾਂ ਦੇ ਘਰਾਂ 'ਚ ਜਾ ਕੇ ਅਸੀਂ ਡੀਪੋ ਵਾਲਿਆਂ ਕੋ ਪਰਚੀਆਂ ਘਟਾਵ ਤਾਂ ਕਿ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਕੋਈ ਮੁਸ਼ਕਲ ਨਾ ਹੋਵੇ ਇਹ ਸਹੂਲਤ ਅਸੀਂ ਕਰ ਕਰ ਦੇਣ ਚਾਹਦੇ ਹਾਂ ਲੋਕਾਂ ਦਾ ਕਿਹਦਾ ਸਲੋਗ ਵੇਚਿਆ ਜੀ ਲੋਕ ਬਹੁਤ ਖੁਸ਼ ਨੇ ਕਿਉਂਕਿ ਜਿਹੜੇ ਬੰਦੇ ਨੂੰ ساری ਦਿੜੀ ਲਾਈਨ 'ਚ ਲੱਗਣਾ ਪਏਗਾ ਉਸ ਬੰਦੇ ਨੂੰ ਜਦੋਂ ਘਰ ਦੇ ਵਿੱਚ ਆ ਕੇ ਸਰਵਿਸ ਮਿਲੇਗੀ ਤਾਂ ਲੋਕ ਆਬੀਸਲੀ ਖੁਸ਼ ਹੀ ਹੋਣਗੇ ਕਿਹਾ ਕਿ ਕਈ ਟਿੱਪੂਆਂ ਦੇ ਨਾਮ ਲੱਗਦੇ ਸੀ ਕਿ ਆਪਣੇ ਰਿਸ਼ਤੇਦਾਰਾਂ ਦਾ ਕਰੀਬੀਆਂ ਨੂੰ ਕੰਮਕ ਪਹਿਲਾਂ ਦੇ ਦਿੰਦੇ ਤੇ ਕਈ ਲੋਕ ਖਸਤੇ ਚੱਲ ਜਾਂਦੇ ਸੀ ਜੀ ਬਿਲਕੁਲ ਪਹਿਲਾਂ ਬੜੇ ਲੰਬੇ ਸਮੇਂ ਤੋਂ ਜਿਹੜਾ ਰਾਜਨੀਤਿਕ ਤੁਨਤਾ ਮਾਹੌਲ ਹੈ ਤੇ ਉਹਦੇ ਵਿੱਚ ਵੀ ਆਈਪੀ ਕਲਚਰ ਚੱਲਦਾ ਸੀ ਕੁਝ ਖਾਸ ਬੰ ਕੁਝ ਖਾਸ ਬੰਦਿਆਂ ਦੀ ਪਰਚੀ ਕੱਟੀ ਜਾਂਦੀ ਸੀ ਅਸੀਂ ਉਹ ਬਿਲਕੁਲ ਵੀਆਈਪੀ ਕਲਚਰ ਖਤਮ ਕਰ ਦਿੱਤਾ ਵਾ ਕਿ ਹੁਣ ਹਰ ਬੰਦੇ ਨੂੰ ਕਣਕ ਮਿਲੇਗੀ ਪੂਰੀ ਕਣਕ ਮਿਲੇਗੀ ਕਿ ਘਰ ਦੇ ਵਿੱਚ ਪਰਚੀ ਕੱਟੀ ਜਾਏਗੀ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਨਦਵਾਗਾ ਜਿਵੇਂ ਮਾਨ ਸਾਹਿਬ ਦੀ ਸੋਚ ਦੇ ਉੱਪਰ ਪਹਿਰਾ ਦਿੱਤਾ ਜਾ ਰਿਹਾ ਉਹਨਾਂ ਨੇ ਕਿਹੜੀ ਕਰਕਾਰ ਉਹ ਫਿਲਮ ਦੀ ਕੀਤੀ ਜਾਵੇ ਜੀ ਬਿਲਕੁਲ ਸਾਡੀ ਪੰਜਾਬ ਸਰਕਾਰ ਜੋ ਸੀਐਮ ਭਗਵੰਤ ਮਾਨ ਜੀ ਨੇ ਉਹਨਾਂ ਵੱਲੋਂ ਉਪਰਾਲਾ ਕਰਨ ਦੀ ਨੀਤੀ ਤਿਆਰ ਕੀਤੀ ਜਾ ਰਹੀ ਹੈ ਜਿਹਦੇ ਵਿੱਚ ਜਿਹੜਾ ਆਟਾ ਵਾ ਕਣਕ ਆ ਘਰ ਘਰ ਦਰਵਾਜ਼ੇ ਤੇ ਦਿੱਤੀ ਜਾਏਗੀ ਉਸ ਨੀਤੀ ਨੂੰ ਵੇਖਦੇ ਹੋਏ ਅਸੀਂ ਇੱਕ ਪਰਾਲਾ ਕੀਤਾ ਅਸੀਂ ਥੋੜਾ ਜਿਹਾ ਵਿੱਚੋਂ ਇਹ ਪਰਚੀਆਂ ਕੱਟਣ ਵਾਲਾ ਕੰਮ ਕੀਤਾ ਜਦੋਂ ਉਹਨਾਂ ਦੀ ਪਾਲਸੀ ਆਏਗੀ ਉਸ ਪਾਲਸੀ ਦੇ ਤਹਿਤ ਅਸੀਂ ਘਰ-ਘਰ ਸਰਵਿਸ ਦਵਾਂਗੇ ਅਸੀਂ ਪਹਿਲਾਂ ਹੀ ਪ੍ਰੈਕਟਿਸ ਕਰਨੀ ਸ਼ੁਰੂ ਕਰ ਦਿੱਤੀ ਹੈ ਕਿ ਘਰ-ਘਰ ਜਾ ਕੇ ਅਸੀਂ ਪਰਚੀਆਂ ਡੀਪੋ ਵਾਲਿਆਂ ਕੋਲ ਕਰਾ ਰਹੇ ਹਾਂ ਉਹਦੇ ਵਿੱਚ ਡੀਪੋ ਵਾਲੇ ਵੀ ਬੜੇ ਪਰਸਾਨ ਨੇ ਇਥੇ ਲੰਬੀ ਲਾਈਨ ਲੱਗ ਜਾਂਦੀ ਸੀ ਕਈ ਲੋਕ ਕਾਲੇ ਪੈ ਜਾਂਦੇ ਸੀ ਕਈਆਂ ਨਾਲ ਲੜਾਈ ਝਗੜਾ ਵੀ ਹੁੰਦਾ ਸੀ ਇਹ ਸਾਰੀਆਂ ਚੀਜ਼ਾਂ ਖਤਮ ਹੋ ਗਿਆ ਸ਼ਿਵਾਰਸ਼ ਵੀ ਖਤਮ ਹੋ ਗਈ ਵੀਆਈਪੀ ਕਲਚਰ ਵੀ ਖਤਮ ਹੋ ਗਿਆ ਤੇ ਜਿਹੜਾ ਆਵਾਜ਼ਾਰੀ ਦਾ ਮਾਹੌਲੋ ਵੀ ਖਤਮ ਹੋ ਗਿਆ ਨਾਮਾ ਜੀ ਅਜੀਤ ਕੁਮਾਰ ਨਾਮ ਹੈ ਜੀ ਤੇ ਬਾੜ ਨੰਬਰ 10 ਅੱਜ ਕਿਉਂ ਉਪਰਾਲਾ ਕੀਤਾ ਜਾ ਰਿਹਾ ਹੈ ਕੜੀ ਕੌਂਸਲਰ ਦੇ ਵੱਲੋਂ ਤੇ ਇੱਕ ਦਿਨ ਚ ਕਿੰਨੀਆਂ ਪਰਚੀ ਕੱਟੀ ਐ ਤੇ ਕਿੰਨੀ ਦਿੱਤੀ ਜਾ ਕੱਟੀ ਆ ਸਾਡੇ ਕੌਂਸਲਰ ਸਾਹਿਬ ਵਿਕੀ ਦੱਸਾ ਜੀ ਵਿਕੀ ਦਿੱਤਾ ਜੀ ਨਾਲ ਉਹਨਾਂ ਨੇ ਸਿਸਟਮ ਸ਼ੁਰੂ ਕੀਤਾ ਕਿ ਘਰ-ਘਰ ਜਾ ਕੇ ਅਸੀਂ ਪੱਟੀਆਂ ਕਟਾਂਗੇ ਅਸੀਂ ਘਰ-ਘਰ ਜਾ ਕੇ ਘਰ-ਘਰ ਵਾਲਿਆਂ ਨੂੰ ਬੁਲਾ ਕੇ ਤੇ ਉਹਨਾਂ ਦੀ ਪੱਤੀ ਕੱਟ ਕੇ ਉਹਨਾਂ ਦੇ ਘਰਾਂ ਚ ਦੇਖ ਕੇ ਆਏ ਆ ਕਿ ਦੋ ਦਿਨਾਂ ਬਾਅਦ ਤੁਸੀਂ ਆਪਣੇ ਡੀਪੋ ਤੋਂ ਆ ਕੇ ਕੰਨਕ ਲੈ ਲਓ। ਬਾਕੀ 3.7 325 ਰੋਜ਼ ਦੀ ਉਹ ਘਰ ਘਰ ਚ ਘਟਾ ਰਹੇ ਨੇ। ਤੇ ਇਹ ਪਰਚੀ ਕੱਟਣ ਨਾਲ ਕਿੰਨੀ ਸੋਖ ਹੋਵੇਗੀ ਲੋਕਾਂ ਨੂੰ ਲੱਗਦਾ ਕਿ ਪਹਿਲਾਂ ਜਿਹੜੀਆਂ ਲੈਣਾ ਲੱਗਦੀਆਂ ਸੀ ਲੜਾਈਆਂ ਝਗੜੇ ਦੇ ਸਾਰਾ ਖਤਮ ਹੋ ਜਾਣਗੇ ਉਹਨਾਂ। ਹਾਂ ਹਾਂ ਤੇ ਯਾਨੀ ਕਿ ਪਹਿਲੇ ਰਾਸ਼ਬੋਧ ਰਹਿੰਦਾ ਸੀ ਗਰਮੀਆਂ ਗਰਦੀਆਂ ਬੜਾ ਬੜਾ ਸਿਸਟਮ ਖਰਾਬ ਹੋ ਜਾਂਦਾ ਸੀ ਪਬਲਿਕ ਦਾ। ਲਾਈਨਾਂ ਚ ਲੋਕ ਲੋਕ ਕੇ ਫੋਨ ਆ ਸਿਸਟਮ ਕੀਤਾ ਕਿ ਘਰੋ ਘਰੀ ਘਰ ਬੈਠੇ ਨੇ ਅਸੀਂ ਦਰਵਾਜ਼ਾ ਖੜਕਾ ਕੇ ਬਈ ਆਪਣੀ ਪਰਚੀ ਕਟਾ ਲਓ ਉਹ ਘਰ ਵਾਲੇ ਥੱਲੇ ਆਂਦੇ ਆਪਣੀ ਪਰਚੀ ਕਟਾ ਕੇ ਉਹਨਾਂ ਨੂੰ ਪਰਚੀ ਦੇ ਦੇ ਦੀਏ ਬਈ ਦੋ ਦਿਨਾਂ ਬਾਅਦ ਆ ਕੇ ਤੁਸੀਂ ਆਪਣੀ ਕਣਕ ਲੈ ਕੇ ਜਾਓ ਠੀਕ ਹੋ ਗਿਆ ਇੱਕ ਦਿਨ ਤੇ ਕਿੰਨੀਆਂ ਪਰਚੀ ਕੱਟੀ ਜਾਂਦੀਆਂ ਘਰਾਂ ਦੀ 300 325 ਪਰਚੀ ਹੋਣ ਲੱਗਦਾ ਕਿ ਇਹਨਾਂ 100% ਨੂੰ ਵੀ ਹੋਵੇ ਕਈ ਰੋਬ ਲੱਗਦੇ ਸੀ ਕਿ ਆਪਣੇ ਰਿਸ਼ਤੇਦਾਰਾਂ ਨੂੰ ਕਣਕ ਦੇ ਦਿੰਦੇ ਪਰਚੀ ਕੱਟ ਦਿੰਦੇ ਉਹਨਾਂ ਦੀ ਹਾਂ ਹਾਂ ਬਿਲਕੁਲ ਠੀਕ ਆ ਸਿਸਟਮ ਜਿਸ ਤਾਂ ਵੀ ਚੱਲ ਰਿਹਾ ਤੇ ਸਿਸਟਮ ਬਹੁਤ ਵਧੀਆ ਨੇ ਕੀਤਾ ਕਿ ਘਰੋ ਘਰੀ ਸਾਰਿਆਂ ਨੂੰ ਪੱਕਿਆ ਮਿਲ ਜਾਂਦੀ ਆ ਪਤਾ ਚੱਲਦਾ ਕਿ ਕਸਟਮਰ ਨੂੰ ਵੀ ਪਤਾ ਚੱਲਦਾ ਕਿ ਮੇਰੇ ਕੋਲ ਪੱਤੀ ਆ ਗਈ ਹੁਣ ਮੈਨੂੰ 2 ਦਿਨਾਂ ਬਾਅਦ ਤਨਖਾਹ ਮਿਲ ਜਾਏਗੀ ਮੈਨੂੰ ਲਾਈਨਾਂ 'ਚ ਨਹੀਂ ਖੜਾ ਹੋਣਾ ਪਿਆ ਕੋਈ ਸਿਸਟਮ ਨਹੀਂ ਕੋਈ ਯਾਦਾ ਸਿਸਟਮ ਨਹੀਂ ਇਰਿਆ ਕਿ ਮੈਂ ਲਾਈਨਾਂ 'ਚ ਖੜਾ ਹੋਣਾ ਪਿਆ 2 ਘੰਟੇ ਮੇਰੇ 3 ਘੰਟੇ ਬੀਟੇ ਹੈਗਾ ਕਿ ਉਹ ਘਾਰ ਹੀ ਆਏ ਤੇ ਪੱਤੀ ਕੱਟ ਕੇ ਦੇ ਦੇ